ਆ Dallewal ਦਾ ਅਹਿਮ ਬਿਆਨ ਹੈ ਜੀ, ਕਹਿੰਦੇ ਮੈਂ ਖੁਦ ਕਿਸਾਨ ਕਰਾਂਗਾ ਕਿਸਾਨ ਪੰਚਾਇਤਾਂ।
Dallewal ਸਾਹਿਬ ਆ ਗਏ ਜੀ ਪਿੰਡ ਆਪਣੇ ਕਹਿੰਦੇ ਸਾਲ ਭਰ ਬਾਅਦ ਆਇਆ ਮੈਂ।
ਜੀ,
ਹੁਣ ਉਹ ਕਹਿੰਦੇ ਮੈਂ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਲੜਨੀ, ਮੈਂ ਆਮ ਲੋਕਾਂ ਦੀ ਲੜਾਈ ਵੀ ਲੜਨੀ ਹੈ, ਕਿਉਂਕਿ ਕਹਿੰਦੇ ਲੋਕਾਂ ਨੇ ਮੈਨੂੰ ਬਾਪੂ ਕਹਿਣਾ ਸ਼ੁਰੂ ਕਰਤਾ।
ਹੂੰ
Punjab ਦੇ ਵਿੱਚ ਕਹਿੰਦੇ ਦਸ ਕਿਸਾਨ ਪੰਚਾਇਤਾਂ ਹੋਣਗੀਆਂ ਤੇ ਮੈਂ ਸਾਰੀਆਂ ਪੰਚਾਇਤਾਂ 'ਚ ਆਪ ਜਾਊਂਗਾ, ਮੈਂ ਹੀ ਕਰੂੰਗਾ ਕਿਸਾਨ ਪੰਚਾਇਤਾਂ, ਮੈਂ ਹੀ ਆਰਗੇਨਾਈਜ਼ ਕਰੂੰਗਾ।
ਜੀ,
ਪਰ ਨਾਲ ਉਹ ਕਹਿੰਦੇ ਮੇਰਾ ਮਰਨ ਵਰਤ ਵੀ ਜਾਰੀ ਹੋਊਗਾ। ਚੰਦੀ ਸਾਹਿਬ, ਹੁਣ ਆਹ ਗੱਲ ਨਹੀਂ ਸਮਝ ਆਈ ਵੀ ਬੰਦਾ ਮਰਨ ਵਰਤ ਤੇ ਬੈਠਾ ਤੇ ਕਿਸਾਨ ਪੰਚਾਇਤਾਂ ਵੀ ਕਰੂਗਾ।
ਜੀ।
ਹਸਪਤਾਲ ਦੇ ਵਿੱਚ ਹੁਣ ਉਹ ਹੈ ਨਹੀਂ, ਤੇ ਜਿਹੜੀ ਉਹ ਮੈਡੀਕਲ ਏਡ ਮਿਲਦੀ ਸੀ ਉਹ ਕਿਵੇਂ ਮਿਲੂਗੀ? ਹਸਪਤਾਲ 'ਚ ਤਾਂ ਡਿਸਚਾਰਜ ਹੋ ਕੇ ਆ ਗਏ।
ਬਿਲਕੁਲ ਜੀ।
ਤੇ ਮੈਨੂੰ ਤਾਂ ਵੈਸੇ ਗੱਲ ਇਹ ਵੀ ਵਕਤ ਤੋਂ ਪਹਿਲਾਂ ਆਪਾਂ ਗੱਲ ਕਹਿਣ ਵਾਲੀ ਗੱਲ ਹੈ, ਜਿਵੇਂ ਲੋਕ ਪਹਿਲਾਂ ਗੱਲਾਂ ਕਰਦੇ ਸੀ ਕਿ ਗੱਲ ਕੁਝ ਹੋਰ ਹੀ ਹੈ।
ਹਾਂ ਹਾਂ ਜੀ।
ਇਹ ਅਸਲ ਦੇ ਵਿੱਚ ਜਿਹੜੀ ਗੱਲ ਕਹੀ ਜਾਂਦੀ ਹੈ, ਕਿਉਂਕਿ ਇਹ ਤੋਂ ਪਹਿਲਾਂ ਵੀ ਇਹ ਛੇ ਵਰਤ ਪਹਿਲਾਂ ਵੀ ਮਰਨ ਵਰਤ ਸ਼ੁਰੂ ਕਰਕੇ ਤੇ ਛੱਡ ਚੁੱਕੇ ਹੈ।
ਹੂੰ ਹੂੰ
ਤੇ ਹੁਣ ਇਹ ਆ ਵੀ ਜੇ ਜ਼ਿਆਦਾ ਆਪਾਂ ਬੋਲਦੇ ਤਾਂ ਫਿਰ ਲੋਕ ਕਹਿਣਗੇ ਸ਼ਾਇਦ ਇਹ ਕਿਸਾਨਾਂ ਦੇ ਖਿਲਾਫ। ਆਪਾਂ ਕਿਸਾਨਾਂ ਦੇ ਖਿਲਾਫ ਨਹੀਂ, ਕਿਸਾਨਾਂ ਦੇ ਹੱਕ 'ਚ ਆ।
ਜੀ।
ਪਰ ਕਿਸਾਨੀ ਦੇ ਨਾਂ ਦੇ ਉੱਤੇ ਜੇ ਮਤਲਬ ਇਸ ਤਰ੍ਹਾਂ ਦਾ ਜਿਹੜਾ ਜੋ ਅਡੰਬਰ ਹੈ ਇਹ ਹੁੰਦਾ ਤਾਂ ਇਹ ਥੋੜਾ ਚੁਭਦਾ ਜ਼ਰੂਰ ਹੈ।